ਤਾਂ ਹਾਂਜੀ, ਕੀ ਹਾਲ ਨੇ ਤੁਹਾਡੇ? ਤੇ ਆਪਾਂ ਚਲੋ ਆਪਣੀ ਪੈਕਿੰਗ ਹੋ ਗਈ ਡਨ, ਤੇ ਉਧਰੋਂ ਕਮਲ ਵੀ ਡਨ ਰੈਡੀ ਆ।
ਕਮਲ ਵੀ ਡਨ।
ਤੇ ਹਾਂ, ਕਮਲ ਵੀ ਰੈਡੀ ਆ ਤੇ ਆਪਣੀ ਪੈਕਿੰਗ ਸਾਰੀ ਹੋ ਗਈ ਆ ਤੇ ਆਪਾਂ ਤੁਹਾਨੂੰ ਮਿਲਦੇ ਚੱਲ ਕੇ ਏਅਰਪੋਰਟ ਤੇ।
ਤੇ ਹਲੇ ਅਸੀਂ ਕੁਛ ਨਹੀਂ ਖਾਦਾ ਹੈਗਾ, ਅਸੀਂ ਫਟਾਫਟ ਕਰ ਲਈ ਪੈਕਿੰਗ।
ਭੁੱਖ ਵੀ ਬਹੁਤ ਲੱਗੀ ਹੋਈ ਹੈ।
ਤੇ ਤੁਸੀਂ ਬਲੌਗ ਦੇ ਐਂਡ ਤੱਕ ਤੁਹਾਨੂੰ ਦੱਸਾਂਗੇ ਵੀ ਅਸੀਂ ਕਿੱਥੇ ਜਾ ਰਹੇ ਹਾਂਗੇ। ਫਿਲਹਾਲ ਅਸੀਂ ਨਿਕਲ ਰਹੇ ਹਾਂ ਏਅਰਪੋਰਟ ਨੂੰ ਤੇ ਹੁਣ ਅਸੀਂ ਲੰਚ ਕਰਨਾ, ਬਾਹਰੋਂ ਖਾਵਾਂਗੇ।
ਬਸ ਏਦਾਂ ਨਾਲ ਹੀ ਜੁੜੇ ਰਹੋ, ਆਪਾਂ ਤੁਹਾਨੂੰ ਦੱਸਾਂਗੇ, ਚਲੋ ਸਾਰਾ ਕੁਝ ਦੱਸਾਂਗੇ ਆਪਾਂ, ਠੀਕ ਆ?
ਸਰਪ੍ਰਾਈਜ਼ ਆ ਤੁਹਾਡੇ ਸਾਰਿਆਂ ਲਈ।
ਠੀਕ ਆ, ਚਲੋ ਚਲੋ, ਆਪਾਂ ਹੁਣ ਤੁਹਾਨੂੰ ਮਿਲਦੇ ਆ ਏਅਰਪੋਰਟ ਤੇ।
ਓਕੇ ਜੀ, ਓਕੇ। ਲੋ ਜੀ ਗਾਇਸ, ਸਮਾਨ ਆਪਣਾ ਹੋ ਗਿਆ ਸਾਰਾ ਡਨ। ਬਸ ਹੁਣ ਅਸੀਂ ਜਿੰਦੇ ਲਾਉਂਦੇ ਪਏ ਆ ਘਰ ਨੂੰ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆਂਗੇ ਏਅਰਪੋਰਟ ਲਈ। ਹਾਂਜੀ ਗਾਇਸ, ਟਾਈਮ ਹੋ 2 ਵੱਜ ਗਏ ਆ ਤੇ ਦੁਪਹਿਰ ਦੇ 2 ਮਤਲਬ ਵੱਜ ਗਏ ਆ ਤੇ ਆਪਣਾ ਇੱਧਰ ਸਮਾਨ ਪਿਆ ਵਾ ਤੇ ਆਪਾਂ ਵੇਟ ਕਰ ਰਹੇ ਆ ਗ੍ਰੈਬ ਦੀ। ਮੇਰੀ ਆਵਾਜ਼ ਆਉਂਦੀ ਹੋਣੀ ਕਿ ਨਹੀਂ? ਆਪਾਂ ਵੇਟ ਕਰ ਰਹੇ ਆ ਗ੍ਰੈਬ ਦੀ, ਬਸ ਹੁਣ ਆ ਰਹੀ ਹੈਗੀ ਤੇ ਉਸ ਤੋਂ ਬਾਅਦ ਆਪਾਂ ਸਿੱਧਾ ਜਾਵਾਂਗੇ ਏਅਰਪੋਰਟ ਨੂੰ ਤੇ ਉੱਥੇ ਹੀ ਜਾ ਕੇ ਕੁਝ ਖਾਣੇ ਪੀਣੇ। ਪਹਿਲਾਂ ਸੋਚਿਆ ਸੀ ਵੀ ਚਲੋ ਇੱਥੇ ਅਸੀਂ ਖਾ ਲੈਂਦੇ ਆ ਕੁਝ ਤੇ ਫਿਰ ਹੁਣ ਟਾਈਮ ਨਹੀਂ ਹੈਗਾ। ਫਿਰ ਮੈਂ ਕਿਹਾ ਚਲੋ, ਇਹ ਕਹਿੰਦੇ, ਗੁਰਮੀਤ ਕਹਿੰਦੇ ਚਲੋ ਆਪਾਂ ਉੱਥੇ ਹੀ ਖਾਂਦੇ ਆ ਚੱਲ ਕੇ ਕੁਛ, ਤੇ ਹੁਣ ਆਪਾਂ ਉੱਥੇ ਕੁਛ ਖਾਵਾਂ ਪੀਵਾਂਗੇ। ਤੇ ਨਾਲੇ ਸਾਨੂੰ weight ਬਹੁਤ ਜ਼ਿਆਦਾ ਲੱਗ ਰਿਹਾ ਕਿ ਮੈਨੂੰ ਲੱਗਦਾ ਕਿ ਬਹੁਤ ਓਵਰ ਹੋ ਗਿਆ ਸਾਡਾ। 20-20 ਕਿਲੋ ਹੀ ਚਾਹੀਦਾ ਸਾਨੂੰ, ਅਸੀਂ ਇਸ ਵਾਰ ਨਾ ਜ਼ਿਆਦਾ ਨਹੀਂ ਕਰਵਾਇਆ ਹੈਗਾ weight। ਤੇ ਬਾਕੀ ਉੱਥੇ ਜਾ ਕੇ ਦੇਖਦੇ ਆਂਗੇ ਕਿੰਨਾ ਕੁ ਮਤਲਬ weight ਆਊਗਾ ਇਹਦਾ ਤੇ ਫਿਰ ਉੱਥੇ ਜਾ ਕੇ ਆਪਾਂ ਸੈਟਲ ਕਰਾਂਗੇ, ਕਿਉਂਕਿ ਆਹ 7-7 ਕਿਲੋ ਵਾਲੇ ਆ ਜਿਹੜੇ, ਇਹ ਥੋੜੇ ਜਿਹੇ ਇਹਨਾਂ 'ਚ ਘੱਟ ਲੱਗਦਾ ਮੈਨੂੰ। ਤੇ ਬਾਕੀ ਦੇਖਦੇ ਉੱਥੇ ਜਾ ਕੇ ਪਹਿਲਾਂ। ਉਹ ਲੋ ਜੀ, ਸੈੱਟ ਤਾਂ ਉੱਥੇ ਜਾ ਕੇ ਪਹਿਲਾਂ ਇਹ ਸੈੱਟ ਕਰਨੇ ਹੈਗੇ ਬੈਗ ਤੇ ਹੁਣ ਗ੍ਰੈਬ ਆ ਜਾਵੇ, ਫਿਰ ਗ੍ਰੈਬ 'ਚ ਬਹਿਨੇ ਆਂਗੇ। ਚਲੋ ਗੱਡੀ ਆ ਗਈ, ਬੈਠੋ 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 ਬੈਠੋ। ਬਾਏ ਬਾਏ ਮਲੇਸ਼ੀਆ, ਆ ਜਾਓ।
ਬਾਏ ਮਲੇਸ਼ੀਆ।
ਕੁਛ ਰਹਿ ਤਾਂ ਨਹੀਂ ਜਦੋਂ ਅੰਦਰ ਲਾਤਾ ਸੀ ਚੰਗੀ ਤਰ੍ਹਾਂ?
ਹਾਂ, ਜਿੰਦੇ ਲਾਤੇ ਮੈਂ।
ਚਲੋ ਠੀਕ ਆ ਜੀ, ਚੱਲੇ ਆਂਗੇ ਹੁਣ ਆਪਾਂ। ਲਾਈਟ ਹੈ ਨਹੀਂ, ਹਾਏ ਕਿੰਨੀ ਗਰਮੀ ਆ। ਤੇ bye bye Malaysia, we will miss you.
ਹਾਂ, ਚਲੋ ਚਲੋ।
I love Malaysia ਕਿਉਂਕਿ ਮਲੇਸ਼ੀਆ ਨੇ ਬਹੁਤ ਦਿੱਤਾ ਤੇ ਦੇ ਵੀ ਰਿਹਾ ਵਾ। ਤੇ ਹੁਣ ਬਸ ਵਾਰੀ ਆ ਗਈ ਅਲਵਿਦਾ ਕਹਿਣ ਦੀ।
ਪਾਣਾ।
ਸੋ ਸਾਡਾ ਏਰੀਆ ਵਾ ਜਿੱਥੋਂ ਅਸੀਂ ਗੱਡੀ ਬੁੱਕ ਕੀਤੀ ਆ। ਸੋ ਬਾਏ ਬਾਏ ਮਲੇਸ਼ੀਆ। ਆ ਗਏ ਏਅਰਪੋਰਟ ਤੇ। ਕਿੱਥੇ ਜਾ ਰਹੇ ਹਾਂ ਜਾਣਨਾ ਵਾ ਤਾਂ ਵਲੌਗ ਨੂੰ ਐਂਡ ਤੱਕ ਦੇਖਿਓ ਜ਼ਰੂਰ। ਲਓ ਜੀ, ਹੁਣ ਆਪਾਂ ਅੰਦਰ ਜਾਵਾਂਗੇ, ਉੱਥੋਂ ਐਂਟਰੀ ਹੈਗੀ। ਸੋ ਆਪਾਂ ਜਾਵਾਂਗੇ ਅੰਦਰ। ਆ ਅੰਨੇ ਆਪਾਂ ਨੂੰ ਛੱਡਣ ਆਇਆ ਸੀਗਾ।
Hi.
ਇਹ ਮਲੇਸ਼ੀਅਨ ਤਾਮਿਲ ਆ।
Hi, namaste, namaste.
ਸੋ ਨਮਸਤੇ। ਤੇ ਛੱਡਣ ਆਏ ਸੀਗੇ ਆਪਾਂ ਨੂੰ ਤੇ ਇਹਨਾਂ ਨੇ ਲੈ ਆ ਗਏ ਆਪਾਂ ਤੋਂ ਮਲੇਸ਼ੀਆ ਦੇ 112 ਰਿੰਗਟ। ਸੋ ਚਲੋ ਹੁਣ ਚੱਲੀਏ ਅੰਦਰ।
ਆ ਜਾਓ। ਮੈਂ ਤੇਰੀ ਡੋਰ ਵੇ ਮਾਇਆ। ਕੀ ਹੋ ਗਿਆ ਦੀ? ਇੱਧਰ ਗੁਰਮੀਤ ਜੀ ਖੜੇ ਨੇ, ਇੱਧਰ ਸਾਡਾ ਸਮਾਨ ਆ। ਇਧਰ ਹਮ ਹੈ ਕਿਉਂਕਿ ਹਮ ਜਾ ਰਹੇ हैं। ਉਹ ਨਹੀਂ ਦੱਸਣਾ, ਉਹ ਨਹੀਂ ਦੱਸਣਾ। ਚਲੋ ਜੀ ਲੱਡੂ, ਚਲੋ ਚਲੀਏ, ਚੀਜ਼ੀ ਖਾਈਏ। ਰੋਟੀ ਕੁਛ ਨਹੀਂ ਅਸੀਂ ਖਾਦਾ। ਤੇ ਆਹ ਦੇਖੋ ਜਹਾਜ਼ ਆ ਗਿਆ, ਕਿਤੇ ਕਿਤੇ ਜਹਾਜ਼ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਉਹ ਆ ਗਿਆ। ਲਓ ਜੀ ਗਾਇਸ, ਹੁਣ ਆਪਾਂ ਲੰਚ ਕਰਨਾ ਵਾ ਤੇ ਆਪਾਂ ਲੱਭ ਰਹੇ ਹਾਂ ਕੁਛ ਖਾਣ ਨੂੰ ਵਧੀਆ ਜਿਹਾ ਜਿਹੜਾ ਅਸੀਂ ਖਾ ਸਕੀਏ, ਕਿਉਂਕਿ ਅਸੀਂ ਘਰੋਂ ਤਾਂ ਖਾ ਕੇ ਨਹੀਂ, ਤੁਹਾਨੂੰ ਦੱਸਿਆ ਹੀ ਹੈਗਾ। ਕੀ ਖਾਈਏ ਲੱਡੂ? ਕੁਛ ਅਸੀਂ ਲੱਭਦੇ ਆਂਗੇ ਸਾਡੇ ਟਾਈਪ ਦਾ। ਮੈਂ ਵੈਜੀਟੇਰੀਅਨ ਆ, ਗੁਰਮੀਤ ਵੀ ਵੈਜੀਟੇਰੀਅਨ ਆ, ਇਹ ਵੀ ਵੈਜੀਟੇਰੀਅਨ, ਮਤਲਬ ਇਹ ਇੱਕ ਦਿਨ ਲਈ, ਮੈਂ ਤਾਂ ਵੈਸੇ ਹੀ ਪੱਕੀ ਹੋਈ ਆ ਵੈਜੀਟੇਰੀਅਨ। ਸੋ ਇਹਨਾਂ ਨੇ, ਕਿਉਂਕਿ ਅਸੀਂ ਇਹ ਵੈਜੀਟੇਰੀਅਨ ਹੈ ਇੱਕ ਦਿਨ ਲਈ। ਤੇ ਹੁਣ ਆਪਾਂ ਕੀ ਖਾਈਏ, ਕੀ ਖਾਈਏ, ਉਹ ਜਗ੍ਹਾ ਲੱਭਦੇ ਆਂਗੇ ਕੋਈ ਖਾਣ ਨੂੰ ਸਾਡੇ ਟਾਈਪ ਦੀ। ਵੇਟ ਦੀ ਟੈਨਸ਼ਨ ਸੀਗੀ ਨਾ, ਇਹ 14 ਕਿਲੋ ਚਾਹੀਦਾ ਸੀ, ਇਹ ਮੁੱਕ ਗਈ ਸਾਰੀ ਟੈਨਸ਼ਨ।
13 ਕਿਲੋ 300 ਗ੍ਰਾਮ।
ਇਹਨਾਂ ਦਾ ਵੀ ਸਹੀ ਹੈਗਾ ਤੇ ਇਹ ਸਭ ਤੋਂ ਵੱਡੀ ਟੈਨਸ਼ਨ ਸੀਗੀ, ਖਤਮ ਹੋ ਗਈ, ਕਿਉਂਕਿ ਵੇਟ ਅਸੀਂ ਘਰੋਂ ਨਹੀਂ ਚੈੱਕ ਕਰਕੇ ਆਏ ਸੀਗੇ ਤੇ ਹੁਣ ਅਸੀਂ ਇੱਥੇ ਕੀਤਾ, ਸਹੀ ਆਇਆ ਸਾਰਾ, ਐਸਟੀਮੇਟ ਇਹ ਨਾ ਪਾਇਆ ਸੀ ਸਾਰਾ।
ਇਹ ਵੀ ਬਸ ਸੇਮ ਹੀ
ਹੁਣ ਜਿਹੜੇ ਆਪਣੇ ਆ ਬੈਗ ਨੇਗੇ, ਇਹ ਆਪਾਂ ਉੱਥੇ ਡ੍ਰੌਪ ਕਰ ਦੇਣੇ ਨੇ। ਉਸ ਤੋਂ ਬਾਅਦ ਫਿਰ ਆਪਾਂ ਸਿਰਫ ਰਹਿ ਜਾਣਗੇ ਆਪਣੇ ਕੋਲੇ 7-7 ਕਿਲੋ ਦੇ, ਹਨਾ ਗੁਰਮੀਤ ਜੀ? ਆਜੋ। ਆ ਵੀ ਬੈਗ ਗਿਆ, ਦੂਜਾ ਕਿੱਧਰ ਗਿਆ? ਲਓ ਜੀ, ਬੈਗ ਗਿਆ,
ਓਕੇ ਲਾਈਨ ਆਹ ਤੇ ਚੜ ਗਿਆ।
ਚੜ ਗਿਆ। ਲਓ ਜੀ ਗਾਇਸ, ਹੁਣ ਹੋਣ ਵਾਲੀ ਹੈਗੀ ਆਪਣੀ ਇਮੀਗ੍ਰੇਸ਼ਨ ਇੱਧਰ।
ਨਹੀਂ, ਐਂਟਰ ਹੋਣਾ, ਇਮੀਗ੍ਰੇਸ਼ਨ ਹੋ ਗਈ
ਹੁਣ ਐਂਟਰ ਹੋਣਾ, ਬਾਕੀ ਸਾਰਾ ਹੋ ਗਿਆ ਕੰਮ।
ਤਾਂ ਹਾਂਜੀ, ਆਪਣੀ ਫਾਈਨਲ ਆਪਣੀ ਇਮੀਗ੍ਰੇਸ਼ਨ ਹੋ ਗਈ ਹੈ ਤੇ ਆਪਾਂ ਚੱਲਦੇ ਹਾਂ ਹੁਣ ਅੱਗੇ।
ਕੰਮ ਨਹੀਂ, ਅੱਗੇ ਅੱਗੇ ਚੱਲਦੇ ਆ।
ਅੱਗੇ ਚੱਲਦੇ ਹਾਂ ਹੁਣ, ਉਸ ਤੋਂ ਬਾਅਦ ਬਾਕੀ ਤੁਹਾਨੂੰ ਸਾਰਾ ਕੁਝ ਦੱਸਾਂਗੇ। Okay, bye.
Bye.
ਤੇ ਆਪਾਂ ਹੁਣ ਅੱਗੇ ਚੱਲਦੇ ਹਾਂ ਜੀ, ਤੇ ਆਪਣਾ ਹੁਣ ਇਮੀਗ੍ਰੇਸ਼ਨ ਹੋ ਗਈ ਹੈ ਤੇ ਹੁਣ ਆਪਾਂ ਜਾਣਾ ਡਿਊਟੀ ਫ੍ਰੀ।
ਕਮਲ ਦਾ ਮੇਕਅਪ ਲੈਣ ਲਈ
ਤੇ ਚਲੋ ਆਪਾਂ ਤੁਹਾਨੂੰ ਮਿਲਦੇ ਹਾਂ। ਕਮਲ ਨੇ ਲੈਣਾ ਮੇਕਅਪ ਉੱਥੋਂ ਤੇ ਬਾਕੀ ਸਾਰਾ ਕੁਝ ਹੋ ਗਿਆ ਹੁਣ, ਸਿਰਫ ਹੁਣ ਜਹਾਜ਼ 'ਚ ਬਹਿਣਾ ਬਸ, ਵਾਹਿਗੁਰੂ ਦੀ ਮਿਹਰ ਰਵੇ ਬਸ।
ਬਾਹਲਾ ਨਹੀਂ ਲੈਂਦੀ, ਥੋੜਾ ਲੈਣਾ। ਮੈਂ ਤਾਂ ਜਹਾਜ਼ 'ਚ ਬਹਿਣਾ ਹਨਾ।
ਓਕੇ, ਤੇ ਹੁਣ ਕਮਲ ਆ ਗਈ ਡਿਊਟੀ ਫ੍ਰੀ ਤੇ ਇਹ ਮੈਕ ਦੀਆਂ ਪਤਾ ਨੀ ਲਿਪਸਟਿਕਾਂ ਲੈਣੀਆਂ ਇਹਨੇ। ਆਹ
ਉਹ ਤਾਂ ਬੜੀ ਨਜ਼ਰ ਭੈੜੀ ਹੈਗੀ, ਮੈਨੂੰ ਮਿਲੀ ਹੋਈ ਨਹੀਂ ਹੈਗੀ। ਉਹ ਕਹਿੰਦੇ ਇਹ ਸ਼ੇਡ ਹੀ ਨਹੀਂ ਹੈਗਾ, ਇੰਡੀਆ 'ਚ ਮਿਲੂਗਾ ਮੈਕ ਦਾ।
ਅੱਛਾ, ਮਿਲਿਆ ਨਹੀਂ?
ਤੁਹਾਡੀ ਨਜ਼ਰ ਲੱਗ
ਓ ਠੀਕ ਆ, ਠੀਕ ਆ, ਵਧੀਆ। ਚੱਲ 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 ਚੱਲ। ਮੈਂ ਕਰਦਾ ਫਲਾਏ ਫਿਰਦਾ ਤਾਂ ਨੂੰ।
ਲੋਕੀ ਮੂੰਹ ਚੁੱਕੀ ਫਿਰਦੇ ਨੇ ਤਾਂ ਨੂੰ। ਆਪਾਂ ਪੀਜ਼ਾ ਹਟ ਤੇ ਮੈਂ ਲਿਆ ਵਾ ਵੈਜੀ ਲਵਰ, ਕਿਉਂਕਿ ਮੈਂ ਵੈਜੀਟੇਰੀਅਨ ਆ। ਸੋ ਫਾਈਨਲੀ ਮੈਨੂੰ ਕੁਝ ਵੈਜ ਆਪਸ਼ਨ ਮਿਲ ਗਈ, ਹੁਣ ਮੈਂ ਪਲੇਨ ਦੇ ਵਿੱਚ ਹੀ ਖਾਊਂਗੀ ਤੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਵਾ। ਸੋ ਆਪਾਂ ਚੱਲਦੇ ਆਂਗੇ ਹੁਣ।
ਲਓ ਜੀ, ਫਾਈਨਲੀ ਆਪਣਾ ਸਾਰਾ ਪ੍ਰੋਸੀਜਰ ਆਪਣਾ ਹੁਣ ਖਤਮ ਹੋਇਆ ਜਾ ਕੇ, ਸਾਰੀ ਚੈਕਿੰਗ ਸਾਰਾ ਕੁਝ ਹੁਣ ਖਤਮ ਹੋ ਗਿਆ ਏ। ਤੇ ਹੁਣ ਆਪਾਂ ਜਾਣਾ ਬਸ ਲੈਵਲ 3 ਤੇ, ਬਸ ਹੁਣ ਨਿਬੜ ਗਿਆ ਆਪਣਾ। ਹੁਣ ਆਪਾਂ ਜਹਾਜ਼ ਦੇ ਵਿੱਚ ਬਹਿਣਾ।
ਹੁਣ ਮਾਰਨੀ ਆ ਉਡਾਰੀ। ਆ ਲੋ ਜੀ, ਆ ਲੱਗਿਆ ਖੜਾ, ਦੇਖੋ। ਹੁਣ ਆਪਾਂ ਹੋਣ ਲੱਗਿਆਂਗੇ ਐਂਟਰ। ਅੰਦਰ ਹੈਗਾ ਪਲੇਨ ਇਦਾਂ, ਦੇਖੋ। ਹੁਣ ਆਪਾਂ ਇਹਦੇ ਅੰਦਰ ਹੋਣ ਲੱਗੇ ਐਂਟਰ।
ਜੀ। ਆਹ ਦੇਖ ਲਓ ਜੀ, ਅੰਦਰੋਂ ਜਹਾਜ਼ ਇਦਾਂ ਦਾ ਦਿੰਦਾ ਵਾ। ਇੱਧਰ ਹੈਗੇ ਗੁਰਮੀਤ ਸਿੰਘ। ਸੀਟਾਂ ਕਿੰਨੀਆਂ ਘੈਂਟ ਨੇ ਨਾ। ਹੁਣ ਇਹ 'ਚ ਬਿਤਾਵਾਂਗੇ ਕਾਫੀ ਘੰਟੇ, ਕਾਫੀ ਘੰਟੇ।
अपनी सुरक्षा के लिए कृपया सीट बेल्ट खोल कर बैठे रहें। इलेक्ट्रॉनिक डिवाइसेस के इस्तेमाल की अनुमति नहीं है और ई सिगरेट सहित किसी भी रूप में धूम्रपान करना सख्त वर्जित है। धन्यवाद।
ਕੁੜੀ ਨੂੰ ਪੁੱਛ ਇੱਥੇ ਨਹੀਂ, ਉਹ ਕਾਰਡ ਖਾਲੀ ਹੈ। ਹਾਂ, ਮੁੰਡਿਆਂ। ਲੋ ਜੀ ਗਾਇਸ, ਫਾਈਨਲੀ ਆਪਾਂ ਬਹਿ ਗਏ ਆਂਗੇ ਪਲੇਨ ਦੇ ਵਿੱਚ ਤੇ ਹੁਣ ਆਪਾਂ ਜਾ ਰਹੇ ਆਂਗੇ। ਸਾਰਾ ਕੁਝ ਡਨ ਆ, ਬਸ ਫਲਾਈਟ ਉੱਡਣ ਵਾਲੀ ਹੋਈ ਆ।
Para tetamu yang Your life vest has an oral tube for further inflation.
Waheguru ji, Waheguru Waheguru ਵਾਹਿਗੁਰੂ ਜੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ ਗਾਇਸ, ਹੋ ਗਿਆ ਟੇਕ ਆਫ। ਦੇਖੋ ਸਾਹਮਣੇ ਸਨਸੈਟ ਕਿੰਨਾ ਸੋਹਣਾ ਲੱਗ ਰਿਹਾ, ਦੇਖਿਓ ਲੱਡੂ, ਸਾਹਮਣੇ ਸਨਸੈਟ ਕਿੰਨਾ ਘੈਂਟ ਲੱਗ ਰਿਹਾ, ਦੇਖੋ ਉਹ ਦੇਖੋ, ਵਾਓ। ਹਾਂਜੀ ਗਾਇਸ, ਪੀਜ਼ਾ ਖਾ ਲਓ। ਲੋ ਜੀ ਗਾਇਸ, ਪਹੁੰਚ ਗਏ ਆਪਾਂ ਇੰਡੀਆ। ਇਸ ਟਾਈਮ ਹੈਗੇ ਜੀ ਆਪਾਂ ਅੰਮ੍ਰਿਤਸਰ ਏਅਰਪੋਰਟ ਤੇ। ਕਿੱਦਾਂ ਲੱਗਾ ਸਰਪ੍ਰਾਈਜ਼ ਤੁਹਾਨੂੰ?